ਅਸੀਂ ਆਏ ਆਂ ਜੀ ਤਿੰਨ ਪਿੰਡਾਂ ਦੀ ਜੂਹ, ਪੱਖੋ ਕਲਾਂ, ਅਕਲੀਆ ਕਲਾਂ ਤੇ ਜੋਗਾ। ਇਹ ਜੂਹ ਦੇ ਵਿੱਚ ਇੱਕ ਇਤਿਹਾਸਕ ਸਥਾਨ ਆ, ਮਤਲਬ ਪਲਾੜਾ ਸਾਹਿਬ। ਪਲਾੜਾ ਸਾਹਿਬ ਦੇ ਵਿੱਚ ਜਿੱਥੇ ਕਿ ਲੋਕ ਸਿਜਦਾ ਕਰਨ ਆਉਂਦੇ ਨੇ, ਉੱਥੇ ਪਿੰਡ ਦੇ ਬੱਚੇ ਜਾਂ ਪਿੰਡ ਦੇ ਨੌਜਵਾਨ ਇੱਥੇ ਪ੍ਰੈਕਟਿਸ ਵੀ ਕਰਨ ਆਉਂਦੇ ਆ। ਜਿਹੜੀ ਇਹ ਅਸੀਂ ਫਿਲਮ ਦੇ ਸੀਨ ਲੈ ਰਹੇ ਹਾਂ, ਫਿਲਮ ਦਾ ਨਾਮ ਤਕਦੀਰ। ਤਕਦੀਰ ਦੇ ਵਿੱਚ ਮੇਨ ਕਿਰਦਾਰ ਜਿਹੜਾ ਪਾਤਰ ਗਗਨ ਆ, ਉਹਦਾ ਨਿਭਾ ਰਿਹਾ, ਪਾਤਰ ਸਾਰੀ ਕਰ ਰਹੇ ਨੇ ਗਗਨ ਸ਼ੇਰਗਿੱਲ ਜੀ। ਗਗਨ ਸ਼ੇਰਗਿੱਲ ਜੀ ਦਾ ਇਹ ਆ ਵੀ ਇਹ ਇੱਕ ਆਪਦੇ ਸਮੇਂ ਦਾ ਨੈਸ਼ਨਲ ਖਿਡਾਰੀ ਹੋਇਆ। ਉਦੋਂ ਬਾਅਦ ਫਿਰ ਇੱਕ ਬਹੁਤ ਵਧੀਆ ਲਾ ਲਾ ਵੀ ਨਾਲ ਕਿਸਾਨ, ਜਦੋਂ ਖੇਤੀਬਾੜੀ ਦੇ ਕੰਮ 'ਚ ਇਨਵੋਲਵਮੈਂਟ ਇਹਨੇ ਹੋਈ ਤਾਂ ਇਹ ਚੰਗਾ ਕਿਸਾਨ। ਫਿਰ ਉਹ ਤੋਂ ਬਾਅਦ ਇਹ ਨਾਲ ਨਾਲ ਖੁਦ ਆਪ ਵੀ ਪ੍ਰੈਕਟਿਸ ਕਰਦਾ ਤੇ ਬੱਚਿਆਂ ਨੂੰ, ਨਵੀਂ ਪਨੀਰੀ ਨੂੰ ਖਿਡਾਰੀ ਦੇ ਤੌਰ ਤੇ ਤਿਆਰ ਕਰ ਰਿਹਾ ਹੈਗਾ। ਹਾਂ, ਇਹ ਸੀਨ ਸੀ ਜਿਹੜੇ ਅੱਜ ਉਹ ਬੱਚਿਆਂ ਨੂੰ ਕੋਚਿੰਗ ਦੇਣ ਦੇ ਸੀਨ ਸੀਗੇ ਸਾਰੇ।
ਦੇਖੋ ਜੀ, ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਜੋ ਵੀ ਇਸ ਦੇ ਫਿਲਮ ਦੇ ਵਿੱਚ ਕਿਰਦਾਰ ਮਿਲਿਆ ਜਾਂ ਇਹ ਫਿਲਮ ਬਣ ਰਹੀ ਆ, ਬਾਕੀ ਮੈਂ ਇਹ ਚੀਜ਼ ਵੇਖ ਕੇ ਕਿ ਜਿੱਦਾਂ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ, ਜਿੱਦਾਂ ਅੱਜ ਦੀ ਜਨਰੇਸ਼ਨ ਨਸ਼ੇ ਦੇ ਵਿੱਚ ਆ, ਠੀਕ ਹੈ, ਉਸ ਚੀਜ਼ ਤੇ ਇਹਨਾਂ ਨੇ ਕੀਤਾ ਵੀ ਚਲੋ ਇੱਕ ਖਿਡਾਰੀ ਤੌਰ ਤੇ ਵਿਖਾਇਆ, ਠੀਕ ਹੈ, ਤੇ ਨਾਲ ਛੋਟੇ ਛੋਟੇ ਬੱਚੇ ਵੀ, ਇਹਨਾਂ ਨੂੰ ਵੀ ਇਹ ਚੀਜ਼ ਦਾ ਫਾਇਦਾ ਮਿਲਣਾ ਵੀ ਅਸੀਂ ਕੁਛ ਗਰਾਊਂਡ ਦੇ ਵਿੱਚੋਂ ਸਿੱਖੀਏ। ਜ਼ਿੰਦਗੀ ਦੇ ਵਿੱਚ ਕੁਛ ਗੱਲਾਂ ਇਹਨਾਂ ਨੇ ਸਿੱਖੀਆਂ, ਕੁਛ ਨਹੀਂ ਸਿੱਖੀਆਂ, ਪਰ ਸਿੱਖ ਲੈਣਗੇ ਉਮਰ ਦੇ ਹਿਸਾਬ ਨਾਲ, ਠੀਕ ਹੈ। ਪਰ ਮੇਰਾ ਕਹਿਣ ਦਾ ਮਕਸਦ ਇਹੀ ਹੈ ਕਿ ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹ ਖੇਡ ਦੇ ਪ੍ਰਤੀ ਧਿਆਨ ਦੇਵੇ, ਨਸ਼ੇ ਪੱਤਿਆਂ ਦੇ ਨਾ ਦੇਵੇ। ਸੀਨ ਦੇਖੋ ਜੀ, ਅੱਜ ਜਿੰਨੇ ਵੀ ਹੋਏ ਆ ਸਾਡੇ ਥੋੜ੍ਹੇ ਕਸਰਤ ਦੇ ਹੋਏ ਆ, ਠੀਕ ਹੈ ਜੀ। ਕੁਛ ਕੁ ਚੀਜ਼ਾਂ ਇਹ ਸੀ ਜਿਨ੍ਹਾਂ ਇਹਨਾਂ ਚੀਜ਼ਾਂ ਨੂੰ ਨਹੀਂ ਪਤਾ ਸੀ ਇਹਨਾਂ ਨੂੰ, ਉਹ ਚੀਜ਼ਾਂ ਦਾ ਵੀ ਇਹਨਾਂ ਨੂੰ ਸਿੱਖਣ ਨੂੰ ਮਿਲਿਆ। ਥੋੜ੍ਹਾ ਦੌੜਦੇ ਸੀ, ਥੋੜ੍ਹਾ ਰੱਸੇ ਦੇ ਸੀ, ਠੀਕ ਹੈ ਜੀ। ਇਹ ਚੀਜ਼ਾਂ ਕਾਫੀ ਇਹਨਾਂ ਨੂੰ ਹਾਂਜੀ, ਫਿਰ ਇਹਨਾਂ ਨੂੰ ਮੈਂ ਕੁਛ ਇਹਨਾਂ ਨੂੰ ਮੇਰੇ ਤੋਂ ਸਿੱਖਣ ਨੂੰ ਮਿਲਿਆ, ਇਹਨਾਂ ਤੋਂ ਮੈਨੂੰ ਸਿੱਖਣ।
ਫਿਰ ਕਲਾਸ ਵੀ ਲਾਈ ਜਾਂਦੀ ਹੈ। ਇਹ ਲਿਖੀ ਹੋਈ ਹੈ ਜੀ ਅਜਮੇਰ ਸਿੰਘ, ਸਾਬਕਾ ਡੀਪੀ, ਉਹਨਾਂ ਦੀ ਕਹਾਣੀ ਲਿਖੀ ਹੋਈ ਆ। ਇਹ ਕਹਾਣੀ ਸਾਰੀ ਤਕਦੀਰ ਦੇ ਦੁਆਲੇ ਆ ਵੀ ਬੰਦੇ ਦੀ ਤਕਦੀਰ ਉਹਨੂੰ ਕਿੱਥੋਂ ਕਿਵੇਂ ਕੀ ਇਹ ਨਹੀਂ ਪਤਾ ਹੁੰਦਾ, ਅਗਲੇ ਪਲ, ਜਿਹੜੇ ਪਲ ਜਿਉਂ ਰਿਹਾ, ਅਗਲੇ ਪਲ ਕਿਹੜੇ ਮੋੜ ਤੇ ਉਹਨੂੰ ਜਿਉਣੀ ਪਏਗੀ। ਦੇਖੋ, ਇਹ ਨਾ ਅੱਜ ਇੱਕ ਵਧੀਆ ਪੁਆਇੰਟ ਮਿਲਿਆ ਜਾਂ ਵਧੀਆ ਮਤਲਬ ਸਾਨੂੰ ਪੋਜ਼ਿਟਿਵ ਰਿਸਪੌਂਸ ਮਿਲਿਆ ਇਹਨਾਂ ਤੋਂ। ਜਿਵੇਂ ਪਹਿਲੀ ਵਾਰ ਬੱਚਿਆਂ ਤੋਂ ਸਾਰਿਆਂ ਤੋਂ ਕੰਮ ਕਰਾਇਆ ਗਾ, ਪਹਿਲੀ ਵਾਰੀ ਇਸੇ ਗਰਾਊਂਡ ਦੇ ਵਿੱਚ ਐਟ ਏ ਟਾਈਮ ਕਰਾਇਆ। ਪਰ ਇਹ ਹੋਰ ਦੇਖੋ, ਇਹਨਾਂ ਨੇ ਪ੍ਰੋਪਰ ਬਹੁਤ ਵਧੀਆ, ਜਿਵੇਂ ਵਧੀਆ ਕਲਾਕਾਰ ਹੁੰਦੇ ਨੇ ਪੁਰਾਣੇ, ਇਸ ਤਰੀਕੇ ਨਾਲ ਕੰਮ ਕੀਤਾ। ਬਾਕੀ ਆਪਾਂ ਬੱਚਿਆਂ ਨੂੰ ਪੁੱਛਦੇ ਆਂ, ਦੇਖੋ, ਆਹ ਦੇਖੋ, ਇਹ ਮੁੰਡਾ ਇੱਕ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਖਿਡਾਰੀ ਬਣ ਰਿਹਾ, ਕਬੱਡੀ ਦਾ ਖਿਡਾਰੀ। ਇਹ ਤੁਹਾਨੂੰ ਦੱਸੂ ਵੀਰੇ, ਕਿਵੇਂ ਲੱਗਿਆ?
ਵਧੀਆ ਲੱਗਿਆ ਜੀ।
ਅੱਛਾ, ਤੇ ਫਿਰ ਵੱਡਾ ਹੋ ਕੇ?
ਖਿਡਾਰੀ ਬਣਾ।
ਖਿਡਾਰੀ ਬਣੇਗਾ?
ਹਾਂਜੀ।
ਤੇ ਦੂਜਿਆਂ ਨੂੰ ਵੀ ਇਸੇ ਤਰ੍ਹਾਂ ਕੋਚਿੰਗ ਦਿਆ ਕਰੇਗਾ?
ਹਾਂਜੀ।
ਜਿਵੇਂ ਇਸ ਤਰ੍ਹਾਂ ਦਾ। ਸ਼ਾਬਾਸ਼, ਬਹੁਤ ਵਧੀਆ। ਆਹ ਦੇਖੋ ਬੱਚਾ ਜੀ, ਦੇਖੋ ਛੋਟਾ ਜਿਹਾ ਬੱਚਾ ਦੇਖੋ, ਇਹ ਕਹਿੰਦਾ ਮੈਂ ਵੱਡਾ ਹੋ ਕੇ ਬਣੂੰਗਾ, ਉਹ ਕਰੂੰਗਾ, ਵੱਡਾ ਹੋ ਕੇ ਖਿਡਾਰੀ ਬਣੂੰ, ਟਾਈਮ ਜੁਕਰੀ ਸਾਰਾ ਕੁਝ ਕਰਿਆ ਕਰੂੰਗਾ ਔਰ ਰੱਸੇ ਤੇ ਲੌਂਕਿਆ ਕਰੂੰਗਾ। ਦੇਖੋ ਨਿੱਕਾ ਜਿਹਾ ਬੱਚਾ। ਹਾਂ ਬੱਚਿਓ, ਜਿਹੜਾ ਆਪਾਂ ਸ਼ੂਟ ਕਰਕੇ ਹਟੇ ਸੀਨ, ਇਹ ਫਿਲਮ ਕਿਹੜੀ ਆ ਪਹਿਲਾਂ ਤੁਹਾਡੇ ਜਾ ਦੱਸੋ।
ਹਾਂਜੀ ਵੀਰ ਜੀ, ਗੁਰਪ੍ਰੀਤ ਜੀ, ਅੱਜ ਤੁਸੀਂ ਕਿਹੜੇ ਫਿਲਮ ਦੇ ਸੈੱਟ ਤੇ ਆਏ ਹੋ?
ਹਾਂਜੀ ਵੀਰ ਜੀ, ਅਸੀਂ ਅੱਜ ਆਏ ਹਾਂ ਤਕਦੀਰ ਦਰ ਤਕਦੀਰ, ਜਿਹੜੀ ਫਿਲਮ ਦੀ ਸ਼ੂਟਿੰਗ ਇੱਥੇ ਸਾਡੇ ਮਹਾਨ ਇਤਿਹਾਸਕ ਗੁਰਦੁਆਰਾ ਸਾਹਿਬ ਪੁਲਾੜਾ ਸਾਹਿਬ ਵਿਖੇ ਰੱਖੀ ਗਈ ਸੀਗੀ। ਬਹੁਤ ਲੋਕੇਸ਼ਨ ਬਹੁਤ ਸੋਹਣੀ ਲੱਗੀ ਤੇ ਜੋ ਵੀ ਸ਼ੂਟਿੰਗ ਦੇ ਵਿੱਚ ਜੋ ਵੀ ਡਾਇਲੌਗ ਵਗੈਰਾ ਸੀ ਬਹੁਤ ਵਧੀਆ, ਕਿਉਂਕਿ ਇਹ ਜਿਹੜੀ ਲੋਕੇਸ਼ਨ ਹੈ ਬਹੁਤ ਸੋਹਣੀ ਲੋਕੇਸ਼ਨ ਹੈਗੀ, ਇਕਾਂਤਮਈ, ਸ਼ਾਂਤੀ, ਕੋਈ ਡਿਸਟਰਬ ਨਹੀਂ ਹੈਗਾ ਤੇ ਇੱਥੇ ਬਹੁਤ ਹੂਬਹੂ ਜਿਹੜੀ ਆਪਾਂ ਫਿਲਮ ਬਣਾਉਣੀ ਹੈ, ਸ਼ੂਟਿੰਗ ਕਰਨੀ ਹੈ, ਬਹੁਤ ਵਧੀਆ ਹੁੰਦੀ ਹੈ।
ਕਿਹੜੇ ਕਿਹੜੇ ਸੀਨ ਸ਼ੂਟ ਹੋਇਆ ਜੀ?
ਅੱਜ ਸਾਡੇ ਨਾਲ ਗਗਨ ਬਾਈ ਜੀ ਪਹੁੰਚੇ ਹੋਏ ਨੇਗੇ। ਇਹਨਾਂ ਦਾ ਜੋ ਅਸੀਂ ਸੀਨ ਕਰਿਆ ਹੈਗਾ ਅੱਜ ਤੇ ਉਹ ਵੀ ਬਹੁਤ ਵਧੀਆ ਹੋਇਆ ਹੈਗਾ ਤੇ ਬਾਕੀ ਹੋਰ ਵੀ ਹੋ ਰਹੇ ਨੇ ਇੱਥੇ।
ਹਾਂਜੀ ਬਾਈ ਜੀ ਗਗਨ ਜੀ, ਤੁਹਾਡਾ ਦਿਨ ਕਿਵੇਂ ਲੰਘਿਆ ਜੀ ਅੱਜ ਸੈੱਟ ਤੇ?
ਅੱਜ ਤਾਂ ਬਹੁਤ ਵਧੀਆ ਲੰਘਿਆ ਜੀ। ਅੱਜ ਦੀ ਜਿੰਨੀ ਕੁ ਸਾਡੇ ਨਾਲ ਜਿੰਨੀ ਕਾਸਟਿੰਗ ਸੀਗੀ, ਬਹੁਤ ਵਧੀਆ ਲੱਗਿਆ ਸਾਨੂੰ ਇਹਨਾਂ ਨਾਲ ਵਧੀਆ ਕੰਮ ਕਰਕੇ।
ਹਾਂਜੀ ਗੁਰਪ੍ਰੀਤ ਜੀ, ਇਹ ਕਿੰਨਾਂ ਦੀ ਕਹਾਣੀ ਹੈ ਜੀ ਲਿਖੀ ਹੋਈ?
ਇਹ ਕਹਾਣੀ ਅਜਮੇਰ ਸਿੰਘ ਡੀਪੀ ਮਾਸਟਰ ਦੀ ਲਿਖੀ ਹੋਈ ਹੈ ਜੀ। ਉਹਨਾਂ ਦਾ ਪਿੰਡ ਫਰੀਦਪੁਰ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਪੈਂਦਾ ਹੈਗਾ। ਕਹਾਣੀ ਬਹੁਤ ਹੀ ਵਧੀਆ ਹੈਗੀ, ਰਿਸ਼ਤਿਆਂ ਨਾਲ ਸੰਬੰਧਿਤ ਹੈਗੀ।
ਬਾਕੀ ਇਹ ਘਰੇਲੂ ਕਹਾਣੀ ਆ ਕਿ ਇਹਦੇ ਚ ਮੰਨ ਲਾ ਵੀ ਕਿੱਦਾਂ ਰਿਸ਼ਤੇ ਜੁੜਦੇ ਆ, ਕਿੱਦਾਂ ਟੁੱਟਦੇ ਆ, ਤੇ ਪੂਰੀ ਕਹਾਣੀ ਤੇ ਅਸੀਂ ਦੱਸ ਨਹੀਂ ਸਕਦੇ ਵੀ ਮੰਨ ਲਾ ਫਿਰ ਫਿਲਮ ਦੇਖਣ ਦਾ ਸਵਾਦ ਨਹੀਂ ਆਉਂਦਾ। ਇਸ ਕਰਕੇ ਜਿੰਨਾ ਕੁ ਹੈਗਾ ਓਨਾ ਕੁ ਅਸੀਂ ਦੱਸ ਸਕਦੇ ਹਾਂ।